ਆਮ ਆਦਮੀ ਪਾਰਟੀ, ਸਾਹਿਬ ਸਿੰਘ ਸਾਬਾ, ਆਮ ਆਦਮੀ ਪਾਰਟੀ। ਦੇਖੋ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਉਂ-ਜਿਉਂ ਦਿਨ ਬੀਤਣਾ ਹੈ, ਤਿਉਂ-ਤਿਉਂ ਜਿਹੜਾ ਹੁਣ ਚਿੰਤਾ ਜਿਹੜਾ ਦੋਵਾਂ ਵਿਰੋਧੀਆਂ ਦੀਆਂ ਉਹ ਵਧਣੀਆਂ ਹੀ ਨੇ, ਕਿਉਂਕਿ ਬਾਨੂ ਨੇ ਬੜੀ ਮਿਹਨਤ ਕੀਤੀ ਹੈ, ਸਾਡੇ ਸਾਬਾ ਜੀ ਨੇ, ਲਾਲ ਚੰਦ ਕਟਾਰੂਚੱਕ ਮੰਤਰੀ ਸਾਹਿਬ ਜਿਹੜੇ, ਜਿਨ੍ਹਾਂ ਦੀ ਦੇਖ ਰੇਖ ਹੇਠ ਸਾਰਾ ਜਿਹੜਾ ਸਿਸਟਮ ਚੱਲ ਰਿਹਾ ਹੈ। ਮੈਂ ਰਿਣੀ ਹਾਂ ਔਰ ਦਿਨੋਂ ਦਿਨ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈ ਉਹ ਵਧਦਾ ਨਜ਼ਰ ਆ ਰਿਹਾ ਹੈ ਔਰ ਲੋਕਾਂ ਨੂੰ ਇੱਕ ਆਸ ਦੀ ਨਿਗਾਹ ਹੈ ਵੀ ਆਮ ਆਦਮੀ ਪਾਰਟੀ ਹੈ, ਕਿਉਂਕਿ ਬੀਜੇਪੀ ਵੇਖ ਲਈ, ਅਕਾਲੀ ਵੇਖ ਲਏ, ਕਾਂਗਰਸ ਵੇਖ ਲਈ, ਹੁਣ ਚਾਹੁੰਦੇ ਨੇ ਵੀ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਦਿੱਤਾ ਜਾਵੇ।
100 ਮੀਟਰ ਦੂਰ ਇੱਥੇ ਭਾਜਪਾ ਦੇ ਉਮੀਦਵਾਰ ਦਾ ਘਰ ਆ ਸਰ।
ਅੱਛਾ।
ਉਹਦੇ ਗੜ੍ਹ ਦੇ ਵਿੱਚ ਤੁਸੀਂ ਰੈਲੀ ਕਰ ਰਹੇ ਹੋ ਸਰ, ਕਿੱਦਾਂ ਦੇਖਦੇ ਹੋ?
ਨਹੀਂ, ਇਹ ਤੇ ਰੈਲੀ ਕਰਨਾ ਤੇ ਅਧਿਕਾਰ ਹੈ।
ਨਹੀਂ, ਨਹੀਂ, ਕਿੱਦਾਂ ਦੇਖਦੇ ਹੋ ਸਰ, ਬਹੁਤ ਵੱਡਾ ਇਕੱਠ ਜਿਹੜਾ ਬਾਨੂ ਨੇ ਕੀਤਾ ਉਹਦੇ ਬਾਰੇ?
ਦੇਖੋ, ਮੈਂ ਦੱਸਣਾ ਚਾਹੁੰਦਾ, ਇਹ ਮਿਹਨਤ ਹੈ, ਕਾਬਿਲੇ ਤਾਰੀਫ, ਠੀਕ ਹੈ। ਸੋ ਜਿਹੜੇ ਸਾਡੇ ਵਰਕਰ ਨੇ, ਉਹ ਤਗੜੇ ਹੋ ਕੇ ਮਿਹਨਤ ਕਰ ਰਹੇ ਨੇ, ਕੰਮ ਕਰ ਰਹੇ ਨੇ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਅੱਜ ਠਾਠਾਂ ਮਾਰਦਾ ਇਕੱਠ ਜਿਹੜਾ, ਉਹ ਵੀ ਪਤਾ ਲੱਗ ਗਿਆ ਹੋਊਗਾ ਉਹਨਾਂ ਨੂੰ ਵੀ, ਵੀ ਇਹ ਜਿਹੜਾ ਝਾੜੂ ਹੈ, ਇਹ ਫਿਰ ਗਿਆ ਐਤਕੀਂ।
ਨਹੀਂ, ਕੋਈ ਗਰੁੱਪ ਨਹੀਂ ਹੈ। ਅਸਲ 'ਚ ਆਪਣੀ ਆਪਣੀ ਡਿਊਟੀ ਸਾਰੇ ਨਿਭਾ ਰਹੇ ਆ। ਤੁਸੀਂ ਦੇਖਿਆ ਅੱਜ ਸੁਜਾਨਪੁਰ ਹਲਕੇ ਦੇ ਲੋਕਾਂ ਦਾ ਲਾਮਿਸਾਲ ਇਕੱਠ ਜਿਹੜਾ ਆ, ਉਹ ਇੱਥੇ ਕੀਤਾ ਗਿਆ। ਸੋ ਇਹ ਇਕੱਠ ਕਿਸੇ ਗਰੁੱਪ ਵੱਲੋਂ ਨਹੀਂ, ਇਹ ਇਕੱਠ ਪਾਰਟੀ ਵੱਲੋਂ ਕੀਤਾ ਗਿਆ। ਸੋ ਸਾਰੇ ਸਾਥੀ ਆਪਣੀ ਆਪਣੀ ਥਾਂ ਤੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਆ।
मगर सर, सब यहाँ पर है, चाहे विभूति शर्मा, चाहे कोई भी हो, और मंटू का यहाँ ना होना।
ਨਹੀਂ, ਕਿਤੇ ਨਾ ਕਿਤੇ ਕੰਮ 'ਚ ਹੋਣਗੇ, ਕੋਈ ਐਸੀ ਗੱਲ ਨਹੀਂ। ਬੇਸਿਕ
ਫਲੈਕਸ ਲੱਗੀ ਤੁਹਾਡੇ ਪਿੱਛੇ, ਉਹਦੀ ਫੋਟੋ ਨਹੀਂ ਆਉਂਦੀ।
ਤਸਵੀਰ ਤੱਕ ਵੀ ਨਹੀਂ ਪੋਸਟਰ ਦੇ ਵਿੱਚ ਨਜ਼ਰ ਆ ਰਹੀ, ਉਹ ਗੁੱਟਬੰਦੀ ਨਹੀਂ ਨਜ਼ਰ ਆਉਂਦੀ?
ਨਹੀਂ, ਨਹੀਂ, ਕੋਈ ਗੁੱਟਬੰਦੀ ਨਹੀਂ। ਪਾਰਟੀ ਨੇ ਉਹਨਾਂ ਨੂੰ ਵੱਡਾ ਦਾਇਤਵ ਦਿੱਤਾ ਹੈ, ਉਹ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਹਲਕਾ ਇੰਚਾਰਜ ਨੇ, ਸਾਡੇ ਲਈ ਰਿਸਪੈਕਟਡ ਨੇ। ਸੋ ਹਰ ਬੰਦਾ ਆਪਣੀ ਆਪਣੀ ਲਾਇਬਿਲਿਟੀ ਨੂੰ ਨਿਭਾਉਣ 'ਚ ਕੰਮ ਕਰ ਰਿਹਾ। ਬੇਸਿਕ ਗੱਲ ਇਹ ਹੈ ਵੀ ਇਸ ਵੇਲੇ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਲੋਕਾਂ ਦੀ ਲਾਮਬੰਦੀ ਜ਼ਰੂਰੀ ਹੈ। ਸੋ ਉਹਦੇ ਲਈ ਜਿਹੜਾ ਵੀ ਕੋਈ ਸਾਥੀ ਯਤਨ ਕਰਦਾ, ਮਿਹਨਤ ਕਰਦਾ, ਤੁਸੀਂ ਦੇਖਿਆ, ਵੱਡੀ ਗਿਣਤੀ 'ਚ ਲੋਕ ਆਏ ਨੇ, ਖਾਸ ਕਰਕੇ ਜਿਹੜਾ ਯੂਥ ਆਇਆ, ਮੇਰੇ ਲਈ ਇਹ ਜ਼ਿਆਦਾ ਮਤਲਬ ਖੁਸ਼ੀ ਵਾਲੀ ਗੱਲ ਹੈ। ਸੋ ਇੱਕ ਵੱਡਾ ਸਵਾਲ, ਭਾਜਪਾ ਦੀ ਉਲਟੀ ਗਿਣਤੀ ਸ਼ੁਰੂ ਹੋਈ ਹੈ। ਜਿਹੜੀ ਭਾਜਪਾ ਸਾਰੇ ਦੇਸ਼ ਦੇ ਅੰਦਰ 400 ਪਾਰ ਦਾ ਨਾਅਰਾ ਲਾਉਂਦੀ ਹੈ, ਗੁਰਦਾਸਪੁਰ, ਪਠਾਨਕੋਟ ਉਹ ਆਪਣੀ ਪਰੰਪਰਾਗਤ ਏਰੀਆ ਸਮਝਦੀ ਹੈ। ਸੋ ਲੋਕਾਂ ਨੂੰ ਠੱਗਿਆ ਆ ਭਾਜਪਾ ਨੇ, ਕਦੀ ਸੈਲੀਬ੍ਰਿਟੀ ਦੇ ਨਾਂ ਦੇ ਉੱਤੇ, ਕਦੀ ਕਿਸੇ ਨਾਂ ਦੇ ਉੱਤੇ। ਸੋ ਲੋਕ ਅਸਲ ਗੱਲ ਜਾਣ ਗਏ ਆ। ਸੋ ਜਿੰਨਾ ਜਨ ਸੈਲਾਬ ਇੱਥੇ ਆਇਆ, ਲੋਕਾਂ ਨੂੰ ਸਲੂਟ, ਔਰ ਅਸੀਂ ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਜਿਹੜਾ ਗੁਰਦਾਸਪੁਰ ਦੇ ਲੋਕਾਂ ਨੂੰ ਦੇਵਾਂਗੇ।
ਕੁਝ ਕਿਸਾਨਾਂ ਨੇ ਸਮਰਥਨ ਕੀਤਾ ਤੁਹਾਨੂੰ, ਜਿਹੜੇ ਡੈਮ ਵਾਲੇ ਕਿਸਾਨ ਆ, ਉਹਨਾਂ ਸਮਰਥਨ ਕੀਤਾ।
ਪਰ 27,500 ਏਕੜ ਵਾਲੇ ਕਿਸਾਨ ਸਰਕਾਰ ਘੇਰੀ ਬੈਠੇ ਨੇ, ਧਾਰ ਦੇ ਵਿੱਚ ਧਰਨਾ ਲਾਇਆ ਹੋਇਆ, ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਹਰੇਕ ਦਾ ਫੰਡਾਮੈਂਟਲ ਰਾਈਟ ਹੈ। ਜੇ ਸਾਡੇ ਕਿਸਾਨ ਦਿੱਲੀ ਬਾਰਡਰਾਂ ਤੇ ਬੈਠੇ ਆ, ਉੱਥੇ ਪ੍ਰੇਮ ਖੇਲਣ ਡੇ ਆ, ਤੇ ਇਹ ਵੀ ਇਹਨਾਂ ਦਾ ਵੀ ਫੰਡਾਮੈਂਟਲ ਰਾਈਟ ਆ, ਹਰ ਇੱਕ ਨੂੰ ਆਪਣਾ ਰਾਈਟ ਹੈਗਾ। ਪੰਜਾਬ ਸਰਕਾਰ ਕਿਸੇ ਨਾਲ ਵੈਂਡੇਟਾ ਨਹੀਂ ਕਰੇਗੀ। ਐਜ਼ ਪਰ ਲਾ ਜੋ ਵੀ ਵਧੀਆ ਹੋਏਗਾ, ਮੇਰੀ ਉਹਨਾਂ ਨਾਲ ਕਈ ਵਾਰੀ ਗੱਲਬਾਤ ਹੋਈ ਹੈ, ਮੈਂ ਮੈਂਟਲੀ ਫਿਜ਼ੀਕਲੀ ਉਹਨਾਂ ਦੇ ਨਾਲ ਹੈਗਾ ਆ, ਡਿਪਾਰਟਮੈਂਟ ਵੀ ਮੇਰਾ, ਜੋ ਵੀ ਬੈਟਰ ਹੋਏਗਾ ਅਸੀਂ ਕਰਾਂਗੇ।
सर, इरिगेशन डिपार्टमेंट के लोगों ने कुछ दिन पहले जो है भाजपा के पास पहुंचे और उन्होंने ये कहा, कर्मचारियों ने, कि जो इरिगेशन डिपार्टमेंट है वो उनको काम नहीं करने
ਉਹ ਮਾਮਲਾ ਸ਼ਾਰਟ ਆਊਟ ਹੋ ਗਿਆ।
ਸੁੱਖੀ ਰੰਧਾਵੇ ਦੇ ਉਹ ਐਕਸ਼ਨ ਕਿਵੇਂ ਦੇਖਦੇ ਹੋ, ਜਿਹੜਾ ਕੱਲ੍ਹ ਵਾਲਾ ਇੰਸੀਡੈਂਟ ਹੋਇਆ ਉਹਨੂੰ ਕਿਵੇਂ ਦੇਖਦੇ ਹੋ?
ਕਿਹੜਾ?
ਜਿਹੜਾ ਸੁੱਖੀ ਰੰਧਾਵੇ ਵਾਲਾ ਹੋਇਆ ਸੀ।
ਉਹ ਤਾਂ ਨਾ ਲੋਕਾਂ ਦੀ ਫਿਤਰਤ ਆ, ਇਹ ਤਾਂ ਵਰਕਰਾਂ ਨੂੰ ਸਮਝਦੇ ਆਪਣੇ ਘਰਾਂ ਦੇ ਸੀਰੀ, ਇਹਨਾਂ ਨਾਅਰੇ ਲਵਾਉਣ ਲਈ ਰੱਖਿਆ ਲੋਕ। ਪੰਜਾਬੀ ਹੁਣ ਜਾਗ ਚੁੱਕੇ ਆ, ਹੁਣ ਪੰਜਾਬੀ ਲਾਈ ਲੱਗ ਨਹੀਂ ਹੈ। ਇਸ ਕਰਕੇ ਜਿਹੜਾ ਇਹ ਐਟੀਟਿਊਡ ਆ, ਯਾਰ ਗੱਲ ਸੁਣੋ, ਜਦੋਂ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ ਕੈਪਟਨ ਸਾਹਿਬ ਨੇ, ਸਭ ਤੋਂ ਜ਼ਿਆਦਾ ਜੈਕਾਰੇ ਤਾਂ ਇਹੀ ਸੱਟਦਾ ਸੀ ਸੁੱਖੀ ਰੰਧਾਵਾ। ਵੈਸੇ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਵੀ ਤੁਹਾਡਾ ਐਡਾ ਵੱਡਾ ਤੁਸੀਂ ਸਾਡੇ ਗੁਰੂ ਮਹਾਰਾਜਾ ਵੱਲੋਂ ਸਿਰਜਿਆ ਮਤਲਬ ਜਿਹੜਾ ਹੈ ਉਹ ਪਵਿੱਤਰ ਸਾਡਾ ਗੁਟਕਾ ਸਾਹਿਬ, ਯਾਰ ਕਮਾਲ ਦੀ ਗੱਲ ਹੈ। ਪੰਜਾਬੀ ਜਾਗ ਉੱਠਿਆ, ਪੰਜਾਬੀ ਬੈਟਰ ਜਵਾਬ ਦੇਣਗੇ ਇਸ ਵਾਰ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.